ਸ਼ੇਅਰ ਕਰਨ ਵਾਸਤੇ ਤੁਹਾਡੇ ਨਾਲ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ। ਇਹਦੇ ਚੋਂ ਦੋ ਪਰਚੇ ਦਰਜ ਹੋਏ ਨੇ ਕੋਤਵਾਲੀ ਥਾਣੇ 'ਚ। ਜਿਹੜਾ ਇੱਕ ਪਰਚਾ ਦਰਜ ਹੈ, ਇਹਦੇ 'ਚ ਕੋਤਵਾਲੀ ਥਾਣੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰਨ ਉਰਫ ਨਿਖਿਲ ਤੇ ਹਰਸਿਮਰਨਜੀਤ ਸਿੰਘ ਉਰਫ ਗੋਰਾ, ਇਹਨਾਂ ਕੋਲ ਵੈਪਨ ਹੈਗਾ ਤੇ ਜੇ ਇਹਨਾਂ ਕੋਲ ਰੇਡ ਕੀਤੀ ਜਾਵੇ ਤੇ ਵੈਪਨ ਬਰਾਮਦ ਕੀਤੇ ਜਾ ਸਕਦੇ। ਜਿਹੜਾ ਵੈਪਨ ਇਹਨਾਂ ਨੇ ਲਿਆਂਦਾ ਹੈ, ਉਹ ਕਿਸੇ ਇਲੀਗਲ ਐਕਟੀਵਿਟੀ ਵਾਸਤੇ ਲਿਆਂਦਾ ਹੈ ਤੇ ਇਹਨੂੰ ਯੂਜ਼ ਕਰਨਗੇ ਕਿਸੇ ਦੇ ਖਿਲਾਫ ਤੇ ਕਿਸੇ ਦਾ ਨੁਕਸਾਨ ਕਰਨਗੇ। ਇਸ ਇਨਫੋਰਮੇਸ਼ਨ ਨੂੰ ਐਕਸ਼ਨ ਲੈਂਦੇ ਹੋਏ SHO ਕੋਤਵਾਲੀ ਦੀ ਟੀਮ, DSP city 1, SP city, ਇਹਨਾਂ ਨੇ ਜਦੋਂ ਐਕਸ਼ਨ ਕੀਤਾ, ਨਾਲ ਇਹਨਾਂ ਦੇ SHO civil line ਵੀ ਸੀਗੇ, ਜਿਨ੍ਹਾਂ ਨੇ ਇਸ ਟੀਮ ਦੇ ਨਾਲ ਸ਼ਮੂਲੀਅਤ ਕੀਤੀ। ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਵੈਪਨ ਰਿਕਵਰ ਹੋਇਆ 32 ਬੋਰ ਦਾ, ਨਾਲ ਜਿੰਦਾ ਰਾਉਂਡ ਰਿਕਵਰ ਹੋਏ। ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ 'ਚ ਵੀ ਵਾਰਦਾਤ ਕੀਤੀ ਸੀ। ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ, ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ, ਜਿਹਦੇ 'ਚ ਦੋ ਬੰਦੇ ਇੰਜਰਡ ਹੋਏ ਸੀ। ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ, ਉਹਨਾਂ 'ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ, ਉਹਨਾਂ 'ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ, ਗੋਰੇ ਨਾਲ ਇਨਵੋਲਵ ਸੀ। ਗੋਰਾ ਜਿਹੜਾ ਇਹਨਾਂ ਦਾ ਗੁਆਂਢੀ ਸੀ। ਜਿਹੜਾ ਉਹ ਇੰਜਰਡ ਸੀ ਬੰਦਾ, ਉਹ ਕੰਬਾਈਨ ਤੇ ਜਾਂਦਾ ਸੀ, ਬਾਹਰ ਰਹਿੰਦਾ ਸੀ ਜ਼ਿਆਦਾਤਰ, ਜਿਹਦੇ ਕਰਕੇ ਉਹਦੀ ਵਾਈਫ ਦੇ ਬਾਹਰ ਇਹਦੇ ਨਾਲ, ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਹੈ ਤੇ ਇਹਦਾ ਕੋਈ ਇਲਾਜ ਕੀਤਾ ਜਾਵੇ। ਗੋਰੇ ਨੇ ਇਹਦੀ ਸੁਪਾਰੀ ਦਿੱਤੀ ਨਿਖਿਲ ਨੂੰ, ਕਰਨ ਉਰਫ ਨਿਖਿਲ ਨੂੰ, ਜਿਹਦੇ 'ਚ ਕਿ ਉਹ 1,45,000, 1,55,000 ਇਹਨੂੰ ਦੇ ਚੁੱਕੇ ਸੀ। ਟੋਟਲ ਜਿਹੜੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ ਸੀ, ਉਹ 5 ਲੱਖ ਦੀ ਹੋਈ ਸੀ। ਜਿਹੜਾ ਤੀਜਾ ਪਰਚਾ ਹੈ, ਉਹ ਵੀ ਕੋਤਵਾਲੀ ਤੋਂ ਇਨਫੋਰਮੇਸ਼ਨ ਆਈ ਸੀ ਬੰਦਿਆਂ ਬਾਰੇ। ਉਹਦੇ ਤਿੰਨ ਬੰਦੇ ਸੀਗੇ। ਤਿੰਨ ਬੰਦਿਆਂ ਬਾਰੇ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਕੋਲ ਵੈਪਨ ਹੈ, ਜੇ ਇਹਨਾਂ ਤੇ ਵੀ ਰੇਡ ਕੀਤੀ ਜਾਵੇ ਤਾਂ ਵੈਪਨ ਰਿਕਵਰ ਹੋ ਸਕਦਾ ਹੈ। ਸੋ ਇਹਦੇ 'ਚ 315 ਬੋਰ ਦਾ ਇੱਕ ਵੈਪਨ ਰਿਕਵਰ ਹੋਇਆ, ਨਾਲ 'ਚ ਪੰਜ ਜਿੰਦਾ ਕਾਰਤੂਸ ਰਿਕਵਰ ਹੋਏ। ਇਹਨਾਂ ਬਾਰੇ ਵੀ ਜਦੋਂ ਪੁੱਛਗਿੱਛ ਕੀਤੀ ਗਈ, ਇਹਨਾਂ ਬਾਰੇ ਵੀ ਪਤਾ ਲੱਗਾ ਕਿ ਇਹਨਾਂ ਨੇ ਇੱਕ ਬੰਦੇ ਤੇ ਕਾਤਲਾਨਾ ਹਮਲਾ ਕੀਤਾ ਸੀ, ਜਿਹਦੇ ਨਾਲ ਉਹਦੇ ਕੰਨ ਤੇ ਸੱਟ ਲੱਗੀ ਸੀ। ਇਹ ਜਿਹੜਾ ਮੁਕੱਦਮਾ ਹੈ, ਜਿਹੜਾ ਇਨੀਸ਼ੀਅਲ ਮੁਕੱਦਮਾ ਸੀ, ਜਿਹੜਾ ਪੁੱਛਗਿੱਛ 'ਚ ਕਲੀਅਰ ਹੋਇਆ, ਉਹ ਸਿਵਲ ਲਾਈਨ ਦਾ ਮੁਕੱਦਮਾ ਸੀ। ਸੋ ਇਹਦੇ ਵਿੱਚ ਵੀ ਸਿਵਲ ਲਾਈਨ ਦੀ ਟੀਮ, ਕੋਤਵਾਲੀ ਦੀ team under leadership of DSP City 1 ਤੇ ਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ 'ਚ ਇਹਨਾਂ ਨੇ ਕੰਮ ਕਰਦੇ ਹੋਏ ਉਹ ਵੀ ਕੇਸ ਟ੍ਰੇਸ ਕੀਤਾ। ਸੋ ਜਿਹੜੇ ਦੋ ਇੰਪੋਰਟੈਂਟ ਕੇਸ ਸੀ ਸਾਡੇ 307 ਦੇ, ਉਹ ਦੋਵੇਂ ਕੇਸ ਟ੍ਰੇਸ ਹੋਏ ਆ ਤੇ ਦੋਵਾਂ 'ਚ ਰਿਕਵਰੀਜ਼ ਵੀ ਹੋਈਆਂ। ਸੋ ਟੋਟਲ ਰਿਕਵਰੀ ਜਿਹੜੀ ਹੈ ਇਹਦੇ 'ਚ, ਦੋ ਵੈਪਨ 315 ਬੋਰ ਦੇ ਰਿਕਵਰ ਹੋਏ ਆ, 9 ਜਿੰਦਾ ਰਾਉਂਡ ਨੇ ਤੇ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ, ਨਾਲ 6 ਜਿੰਦਾ ਰਾਉਂਡ ਨੇ। ਇਹਨਾਂ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦੀ, ਇਹਦੇ ਚੋਂ ਇੱਕ ਦੋਸ਼ੀ ਜਿਹੜਾ ਹੈਗਾ, ਉਹਦੇ ਤੇ ਪਹਿਲਾਂ ਦੋ ਪਰਚੇ ਨੇ 379 ਬੀ ਦੇ ਤੇ ਨਾਲ ਆਈਪੀਸੀ ਦੇ, ਬਾਕੀ ਲਾਹੌਰੀ ਗੇਟ ਦੇ ਪਰਚੇ ਨੇ, ਜਿਹੜਾ ਕਿ ਯੋਗੇਸ਼ ਰਾਜਭਰ ਹੈ, ਜਿਹਨੇ ਵਾਰਦਾਤ ਕੀਤੀ ਸੀ ਸਿਵਲ ਲਾਈਨ ਵਾਲੀ, ਜਿਹਦੇ ਨਾਲ ਤੇਜ਼ਧਾਰ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਤੇ ਕਾਤਲਾਨਾ ਹਮਲਾ ਕੀਤਾ ਸੀ ਔਰ ਉਹ ਬੰਦਾ ਸਵੇਰੇ ਆਪਣੀ ਦੁਕਾਨ ਖੋਲ੍ਹ ਰਿਹਾ ਸੀ। ਸੋ ਇਹ ਦੋ ਇੰਪੋਰਟੈਂਟ ਕੇਸ ਸੀ ਜਿਨ੍ਹਾਂ ਨੂੰ ਟਰੇਸ ਕੀਤਾ ਗਿਆ ਤੇ ਵੈਪਨ ਦੀ ਰਿਕਵਰੀ ਹੋਈ ਹੈ। ਐਂਡ ਵੀਲ ਇਨਸ਼ੋਰ ਕਿ ਸੀਐਮ ਸਾਹਿਬ ਦੀ ਜਿਹੜੀ ਗਾਈਡਲਾਈਨਸ ਨੇ, ਡੀਜੀਪੀ ਸਾਹਿਬ ਦੇ ਜਿਹੜੇ ਹੁਕਮ ਨੇ, ਡੀਆਈਜੀ ਪਟਿਆਲਾ ਰੇਂਜ ਦੇ, ਉਹਨਾਂ ਦੇ ਮੁਤਾਬਕ ਪਟਿਆਲਾ ਨੂੰ ਅਸੀਂ ਸੇਫ ਰੱਖੀਏ। ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਉਹਨੂੰ ਟਰੇਸ ਕਰੀਏ ਤੇ ਨਾਲ ਦੀ ਨਾਲ ਹੀ ਕੋਈ ਇਨਫੋਰਮੇਸ਼ਨ ਆਉਂਦੀ ਹੋਵੇ ਤੇ ਐਕਟ ਕਰਦੇ ਹੋਏ ਪ੍ਰੀਵੈਂਟ ਕੀਤਾ ਜਾਵੇ ਤਾਂ ਕਿ ਕੋਈ ਇਹੋ ਜਿਹੀ ਵਾਰਦਾਤ ਨਾ ਹੋ ਸਕੇ।
ਸਰ, ਇਹ ਜਿਹੜੀ ਦੁਕਾਨਦਾਰ ਤੇ ਹਮਲਾ ਕੀਤਾ ਸੀ, ਕਿਆ ਇਹ ਟਾਰਗੇਟ ਕਿਲਿੰਗ ਸੀ, ਕਿਆ ਇਹਦੀ ਆਪਦੀ ਦੁਕਾਨਦਾਰ ਨਾਲ, ਸ਼ਰਮਾ ਡੈਂਟਿੰਗ ਪੈਂਟਿੰਗ ਵਾਲੇ ਨਾਲ?
ਦੇਖੋ, ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੈ, because ਹੁਣੇ ਹੀ ਇਹਨਾਂ ਨੂੰ ਅਰੈਸਟ ਕੀਤਾ ਹੈ, ਕੋਈ ਟਾਰਗੇਟ ਕਿਲਿੰਗ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ, ਬਟ ਇਹ ਕਹਿ ਸਕਦੇ ਹਾਂ ਕਿ ਕਿਸੇ ਦੇ ਇਸ਼ਾਰੇ ਤੇ ਇਦਾਂ ਲੱਗਦਾ ਕਿ ਇਹਨਾਂ ਨੇ ਕੀਤੀ ਹੈ ਵਾਰਦਾਤ।
ਸਰ, ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਜੀ ਕੋਈ?
ਹਜੇ ਕਹਿਣਾ ਮੁਸ਼ਕਲ ਹੈ।